ਹਾਂਜੀ, ਕੀ ਗੱਲ ਤੁਸੀਂ ਚੱਲ ਚੱਲੇ ਜੇ? ਕਿਉਂ ਇੱਥੇ ਰੇਹੜੀਆਂ ਇੰਨੀਆਂ ਲੱਗੀਆਂ, ਤੁਹਾਡੀ ਕਾਰਗੁਜ਼ਾਰੀ ਜ਼ੀਰੋ ਨਜ਼ਰ ਆ ਰਹੀ ਸ਼ਹਿਰ 'ਚ, ਕੂੜਾ ਸ਼ਹਿਰ 'ਚ ਇੰਨਾ ਕੁ, ਕਿੱਥੇ ਡਿਊਟੀ ਤੁਹਾਡੀ?
ਸਰ, ਮੇਰੀ ਡਿਊਟੀ ਜਿਹੜੀ ਹੈ ਲਿਖਤੀ ਨਹਿਰੂ ਕੰਪਲੈਕਸ ਹੈ। ਵਰਬਲੀ ਮੈਨੂੰ ਟਰਾਲੀਆਂ ਤੇ ਦੇਖ ਰੇਖ ਵਾਸਤੇ ਲਾਇਆ। ਹੁਣ ਚੇਅਰਮੈਨ ਸਾਹਿਬ ਦੇ ਹੁਕਮ ਹੋਏ ਸੀ 2 ਦਿਨ ਤੋਂ, 3 ਦਿਨ ਤੋਂ ਕਿ ਕੋਈ ਵੀ ਮੇਨ ਰੋਡ ਤੇ ਰੇਹੜੀ ਨਹੀਂ ਲੱਗਣੀ ਚਾਹੀਦੀ। ਸੀ ਬਲਾਕ, ਈ ਬਲਾਕ, 97 ਏਕੜ, ਉਹ ਆਪਾਂ ਸਾਰੀਆਂ ਚੁੱਕੀਆਂ ਇੱਧਰੋਂ ਉੱਧਰੋਂ ਸਾਰੀਆਂ। ਇਹ ਮੇਨ ਰੋਡ ਤੋਂ ਇੱਥੇ ਜ਼ਿਆਦਾ ਦਿੱਕਤ ਆਉਂਦੀ ਵਿਸ਼ਾਲ ਦੇ ਅੱਗੇ। ਅਸੀਂ ਜਾਂਦੇ
ਚੋਰੀਆਂ ਵੀ ਇੰਨੀਆਂ ਹੁੰਦੀਆਂ ਕਿਉਂਕਿ ਅੱਗੇ ਰੇਹੜੀਆਂ ਲੱਗੀਆਂ ਹੁੰਦੀਆਂ, ਪਿੱਛੇ ਚੋਰ ਆਪਣਾ ਕਾਰਾ ਕਰਦੇ।
ਜਿਹੜੇ ਵਿਸ਼ਾਲ ਦੇ ਅੱਗੇ ਜਿਹੜੀ ਦਿੱਕਤ ਆਉਂਦੀ ਪਈ ਹੈ ਕਿ ਜਿਹੜੇ ਸ਼ੱਕਰਕੰਦੀ ਵਾਲੇ ਜਾਂ ਕੋਈ ਵੀ ਹੈ, ਇਹ ਭੱਜਦੇ ਆ, ਰੇਹੜੀ ਭਜਾਉਂਦੇ ਆ, ਫਿਰ ਵਾਪਸ ਆ ਜਾਂਦੇ ਆ।
ਰੋਜ਼ ਦੇ ਵੇਲਣੀ ਇੱਥੇ 8-10 ਲੱਗੇ।
ਹਾਂਜੀ, ਉਹ ਪਤਾ ਕੀ, ਉਹ ਹਟਦੇ ਨਹੀਂ, ਉਹ ਬਾਜ਼ ਨਹੀਂ ਆਉਂਦੇ, ਉਹ ਲੈ ਕੇ ਰੇਹੜੀ ਭੱਜ ਜਾਂਦੇ ਆ ਤੇ ਜਾਂ ਕਿਸੇ ਨਾ ਕਿਸੇ ਦੇ ਕੋਈ ਲੀਡਰ ਦਾ ਫੋਨ ਸਿਫਾਰਸ਼ ਕਰ ਦਿੰਦੇ ਆ, ਫੋਨ ਕਰ ਦਿੰਦੇ ਆ, ਤੇ ਉਹ ਤੇ ਚਲੋ ਆਪਾਂ ਸੁਣਦੇ ਨਹੀਂ ਕਿਉਂਕਿ
ਇੱਕ ਆਮ ਆਦਮੀ ਪਾਰਟੀ ਦੇ ਕੋਈ ਰੇਹੜੀ ਯੂਨੀਅਨ ਤੋਂ ਸੀਨੀਅਰ ਆਗੂ, ਉਹਦੇ ਕਹਿੰਦੇ ਕਾਫੀ ਸਿਫਾਰਸ਼ਾਂ, ਪਰਚੀਆਂ ਕੱਟਦਾ, ਕੋਈ ਇਹੋ ਜਿਹੀ ਗੱਲਬਾਤ ਸਾਹਮਣੇ ਆ ਰਹੀ ਹੈ।
ਉਹ ਸਰ, ਉਹ ਰੇਹੜੀ ਫੜ੍ਹੀ ਯੂਨੀਅਨ ਦੇ ਜਿਹੜੇ ਹੈਗੇ ਪ੍ਰਧਾਨ ਡਾਕਟਰ ਇੰਦਰਪਾਲ ਜੀ, ਉਹ ਲੈਂਦੇ ਆ।
ਮਤਲਬ ਉਹਨਾਂ ਕੋਲ ਕੀ ਰਾਈਟ ਹੈ ਕਿ ਉਹ ਪਰਚੀਆਂ ਕੱਟਣ?
ਸਰ,
ਨਗਰ ਨਿਗਮ ਕੱਟਦਾ ਜਾਂ ਇੰਪਰੂਵਮੈਂਟ ਟਰਸਟ ਕਰਦਾ ਉਹ?
ਸਰ, ਇੰਪਰੂਵਮੈਂਟ ਟਰਸਟ ਤੇ ਪਰਚੀ ਕੋਈ ਨਹੀਂ ਕੱਟਦਾ, ਕੋਈ ਪੈਸੇ ਨਹੀਂ ਲੈਂਦਾ।
ਨਗਰ ਨਿਗਮ ਤੇ ਕੱਟਦਾ ਨਾ?
ਨਗਰ ਨਿਗਮ ਨਗਰ ਨਿਗਮ ਆਪਣੇ ਹੱਦਾਂ ਜਿਹੜੀਆਂ ਆਪਣੀਆਂ ਉਹਨਾਂ ਦੀਆਂ ਸਕੀਮਾਂ ਉਹਨਾਂ ਵਿੱਚ ਕੱਟਦਾ, ਹੋਰ ਕਿਤੇ ਨਹੀਂ ਕੱਟਦਾ।
ਦੀ ਪਰਚੀ। ਤੁਸੀਂ ਕੋਈ ਪਰਚੀ ਨਹੀਂ ਰੇਹੜੀ ਦੀ ਕੱਟਦੇ?
ਕੋਈ ਪਰਚੀ ਨਹੀਂ ਕੱਟਦੇ।
ਫਿਰ ਤੁਹਾਡੀਆਂ ਸਕੀਮਾਂ 'ਚ ਸੈਂਕੜੇ ਰੇਹੜੀਆਂ ਲੱਗੀਆਂ, ਕਿਹਦੀ ਇਹ ਸਾਰਾ ਸੰਰਕਸ਼ਣ ਹੈ ਸਾਰਾ ਸ਼ਹਿਰ ਦੀ ਸੁੰਦਰਤਾ ਨੂੰ ਦਾਗ ਲਾਉਣ ਲਈ?
ਸਰ, ਜਿੰਨੀਆਂ ਰੇਹੜੀਆਂ, ਜਿਹੜੀ ਮਾਰਕੀਟ ਹੈ, ਇਹ ਹਰਪ੍ਰੀਤ ਸਿੰਘ ਸੂਦਨ ਜੀ ਦੇ ਵੇਲੇ, G20 ਵੇਲੇ ਇਹ ਰੇਹੜੀਆਂ ਲੱਗੀਆਂ ਸੀ। ਉਸ ਤੋਂ ਬਾਅਦ ਤਲਵਾੜ ਸਾਹਿਬ ਆਏ, ਉਹ ਵੀ ਇਹਨਾਂ ਨੂੰ ਕੂੜੇ ਦੇ ਬਾਰੇ ਬੋਲ ਕੇ ਗਏ ਕਿ ਵੀ ਤੁਸੀਂ ਇੱਕ ਟੋਪੀਆਂ ਪਾਣੀਆਂ, ਦਸਤਾਨੇ ਪਾਣੇ, ਮਤਲਬ ਕੂੜਾ ਨਹੀਂ ਸੁੱਟਣਾ। ਉਹ ਅੰਦਰ ਇਹਨਾਂ ਨੂੰ ਬਾਉਂਡਰੀ ਕਰਤੀ, ਆਪਾਂ ਉਹ ਵੀ ਬੰਦ ਕਰਾਉਣਾ ਸੀ। ਉਹ ਗੇਟ ਲੱਗਣਾ ਸਾਡਾ ਚਾਰ ਦੀਵਾਰੀ ਹੋ ਕੇ, ਉਹ ਵੀ ਬੰਦ ਹੋਈ ਨਹੀਂ ਟਾਈਮ ਪਾ ਕੇ।
ਅੱਛਾ, ਤੇ ਚੇਅਰਮੈਨ ਸਾਹਿਬ ਦਾ ਕੀ ਰੁਖ ਹੈ, ਉਹਨਾਂ ਨੇ ਕੀ
ਚੇਅਰਮੈਨ ਸਾਹਿਬ ਤੇ ਸਿੱਧਾ ਹੀ ਕਹਿੰਦੇ ਆ ਕਿ ਵੀ ਮਤਲਬ ਜਿਹੜੀ ਵੀ ਤੁਹਾਨੂੰ ਦਿਖਦੀ ਰੇਹੜੀ, ਉਹ ਚੁੱਕ ਕੇ ਅੰਦਰ ਸੁੱਟੋ, ਉਹਨੂੰ ਤੋੜ ਦਿਓ, ਉਹ ਲੱਗੇ ਹੀ ਨਾ।
ਕੋਈ ਜ਼ਬਤ ਕੀਤੀ ਹੁਣ ਤੱਕ ਰੇਹੜੀ?
ਜਿਹੜੀਆਂ ਅੰਦਰ ਪਈਆਂ, 10 ਕੁ ਰੇਹੜੀਆਂ ਹੈਗੀਆਂ ਅੰਦਰ, ਜਿਹੜੀਆਂ ਆਪਾਂ ਚੁੱਕੀਆਂ ਸੀ, ਤੇ ਕਈ ਸਾਡੇ ਕੋਲ ਲਿਖ ਕੇ ਦੇ ਕੇ ਗਏ ਆ ਚਾਰ ਪੰਜ ਰੇਹੜੀਆਂ ਵਾਲੇ ਕਿ ਆਪਾਂ ਰੇਹੜੀ ਨਹੀਂ ਲਾਵਾਂਗੇ, ਰੇਹੜੀ ਲੈ ਕੇ ਵੀ ਗਏ ਆ।
ਸ਼ਹਿਰ ਦੇ ਵਿਧਾਇਕ ਜਾਂ ਸ਼ਹਿਰ ਦੇ ਜਿਹੜੇ ਸਿਆਸੀ ਆਗੂ ਨੇ ਆਪਣੇ ਜਿਹੜੇ ਸੱਤਾ ਧਿਰ ਦੇ, ਉਹੀ ਬਾਅਦ ਫੋਨ ਕਰਕੇ ਤੁਹਾਡੇ ਕੋਲ ਛੁਡਾਉਂਦੇ ਨੇ?
ਸਰ ਨਹੀਂ, ਕਈ ਆਂਦੇ ਆ ਤੇ ਉਹ ਲਿਖ ਕੇ ਦੇ ਜਾਂਦੇ ਨਾ ਕਿ ਆਪਾਂ ਰੇਹੜੀ ਲਾਵਾਂਗੇ ਹੀ ਨਹੀਂ।
ਤੇ ਫੇਰ ਲੱਗ ਜਾਂਦੀ ਇੱਥੇ?
ਨਹੀਂ, ਜਿਹੜੇ ਲੈ ਕੇ ਗਏ ਉਹਨਾਂ ਨੇ ਲਾਈਆਂ। ਇਹ ਸਿਰਫ ਇਹ ਸ਼ੱਕਰਕੰਦੀ ਵਾਲੇ ਜਿਹੜੇ ਆ ਨਾ ਇੱਥੇ, ਇਹ ਜਿਹੜੇ ਮੇਨ ਹੈ, ਇੱਥੇ ਹੀ ਜਿਹੜਾ ਜ਼ਿਆਦਾ ਹੈਗਾ ਵਿਸ਼ਾਲ ਦੇ ਅੱਗੇ। ਇਹਨਾਂ ਨੇ ਕੀ ਕਰਨਾ, ਇਹ ਭੱਜ ਵੀ ਗਏ, ਚਲੇ ਵੀ ਗਏ, ਲੈ ਵੀ ਗਏ, ਇਹਨਾਂ ਨੇ 5 ਵਜੇ ਫੇਰ ਆ ਜਾਣਾ। ਹੁਣ 24 ਘੰਟੇ ਤੇ ਮਤਲਬ ਰਾਤ ਤੱਕ ਤੇ ਕੋਈ ਨਹੀਂ ਨਾ ਬਹਿ ਸਕਦਾ ਇਹਨਾਂ ਦੇ ਮਗਰ।
ਇਸ ਏਰੀਏ 'ਚ ਡਿਊਟੀ ਕਿਹਦੀ ਹੈ, ਕਿਹੜੇ ਸਟਾਫ ਦੀ? ਤੁਸੀਂ ਤੇ ਨਹਿਰੂ ਸ਼ਾਪਿੰਗ ਕੰਪਲੈਕਸ ਦਾ ਇਲਾਕਾ ਵੇਖ ਰਹੇ ਹੋ, ਸਾਰਾ ਕੂੜਾ, ਗਾਰਬੇਜ ਜਿਹੜੀ ਲਿਫਟਿੰਗ ਹੈ।
ਹਾਂਜੀ, ਮੈਂ ਇਹ ਜਿਹੜਾ ਮੇਨ ਇੱਥੇ ਜਿਹੜੇ ਪੈਟਰੋਲਿੰਗ ਦੀ ਡਿਊਟੀ ਤੇ ਦੋ ਲੜਕੇ ਨੇ, ਕੰਟਰੈਕਟ ਤੇ ਨੇ ਉਹ।
ਉਹ ਕਿੱਥੇ ਨੇ? ਨਜ਼ਰ ਨਹੀਂ ਆਉਂਦੇ।
ਉਹ ਇੱਕ ਸੂਰਜ ਹੈ, ਇੱਕ ਸੁਨੀਲ ਹੈ, ਇੱਕ ਮੁੰਡਾ ਪੱਕਾ ਹੈਗਾ ਦੀਪਕ ਖਲਾਸੀ, ਉਹਨੂੰ ਵੀ ਲਾਇਆ ਸੀ, ਪਰ ਉਹ ਵੀ ਮਤਲਬ ਉਹਨੂੰ ਵੀ ਵਰਬਲੀ ਆ, ਉਹ ਵੀ ਪੱਕੇ ਮਤਲਬ ਉਹਦੇ ਆਰਡਰ ਨਹੀਂ ਹੈ। ਦੋ ਬੰਦਿਆਂ ਦੇ ਪੱਕੇ ਆਰਡਰ ਹੈ, ਸੂਰਜ ਤੇ ਸੁਨੀਲ।
ਸੂਰਜ ਸੁਨੀਲ ਕਿੱਥੇ ਨੇ ਇੱਥੇ ਤੇ ਨਜ਼ਰ ਨਹੀਂ ਆਏ।
ਉਹ 97 ਏਕੜ ਹੀ ਹੁੰਦੇ ਆ, ਉਧਰ ਹੀ ਕਿਤੇ ਹੁੰਦੇ ਆ। ਉਹਨਾਂ ਨੂੰ ਵੀ ਕਿਹਾ ਸੀ। ਉਹ ਜ਼ਿਆਦਾ ਦਿੱਕਤ ਆਉਂਦੀ ਹੈ ਕਿ ਕਈ ਵਾਰੀ ਸਾਡੇ ਸਟਾਫ ਦੇ ਬੰਦੇ ਜਾ ਕੇ ਰੇਹੜੀਆਂ ਵਾਲਿਆਂ ਨੂੰ ਕਹਿ ਦਿੰਦੇ ਆ ਕਿ ਵੀ ਜੇ ਮਤਲਬ ਮੇਰੇ ਵੱਲੋਂ ਕੋਈ ਕਾਰਵਾਈ ਕਰਦਾ ਤੇ ਉਹ ਕਹਿ ਦਿੰਦੇ ਗਲ ਪੈ ਜਿਓ, ਫੜ ਲਿਓ, ਇਹੋ ਜਿਹੀਆਂ ਚੀਜ਼ਾਂ।
ਮਤਲਬ ਜਿਹੜੇ ਕੱਚੇ ਮੁਲਾਜ਼ਮ, ਇਹਨਾਂ ਦੇ ਇੰਨੇ ਹੌਸਲੇ ਵਧੇ ਕਿ ਬਸ ਪੱਕੇ ਮੁਲਾਜ਼ਮਾਂ ਨੂੰ
ਸਰ ਹੁਣ ਸਰ, ਹੁਣ ਮੈਂ ਕਿਸੇ ਦੇ ਬਾਰੇ ਕੁਝ ਬੋਲ ਹੀ ਨਹੀਂ ਸਕਦਾ। ਮੈਨੂੰ ਆਪਣਾ ਪਤਾ ਕਿ ਮੈਨੂੰ ਹੁਕਮ ਦਿੱਤਾ ਚੇਅਰਮੈਨ ਸਾਹਿਬ ਨੇ, ਮੈਂ ਉਹ ਕਰਦਾ ਪਿਆ। ਹੁਣ ਤੁਸੀਂ ਦੇਖੋ, ਰੇਹੜੀ ਕੋਈ ਨਹੀਂ ਦਿਖਣ ਡਈ ਤੇ ਮੈਂ ਹੁਣ ਇੱਥੋਂ ਜਾਵਾਂਗਾ ਤੇ ਫਿਰ ਕੋਈ ਨਾ ਕੋਈ ਰੇਹੜੀ ਆ ਜਾਣੀ। ਰੇਹੜੀ ਕੋਈ ਨਹੀਂ ਦਿਖਦੀ ਵੀ।